ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਹੋਪ ਸੋ ਸਾਰੇ ਜਾਣੇ ਵਧੀਆ ਹੋਵੋਗੇ। ਤੇ ਅੱਜ ਆਪਾਂ ਤੁਹਾਨੂੰ ਦੱਸਣ ਲੱਗੇ ਹਾਂ ਸੂਟ ਦੀ ਕਟਿੰਗ। 3 ਮੀਟਰ ਕੱਪੜੇ ਦੇ ਵਿੱਚ ਆਪਾਂ ਸੂਟ ਕਿੱਦਾਂ ਕਟਿੰਗ ਕਰ ਸਕਦੇ ਹਾਂ। ਵੱਡੇ ਪਣੇ ਦਾ ਸੂਟ ਆ ਸਾਡਾ ਇਹ, ਤੇ ਇਹ ਸਾਡਾ 3 ਮੀਟਰ ਕੱਪੜਾ ਹੈ। ਠੀਕ ਹੈ ਜੀ, ਤੇ ਆਜੋ ਹੁਣ ਆਪਾਂ ਕਰਦੇ ਹਾਂ ਸੂਟ ਦੀ ਕਟਿੰਗ। ਹਾਂਜੀ, ਤੇ ਸਭ ਤੋਂ ਪਹਿਲਾਂ ਅਸੀਂ ਜਿਹੜਾ ਇਹ ਕੱਪੜਾ ਆ ਇਹਨੂੰ ਡਬਲ ਫੋਲਡ ਕਰ ਲੈਣਾ ਆ। ਲਓ ਜੀ, ਇਹਨੂੰ ਆਪਾਂ ਡਬਲ ਫੋਲਡ ਕਰ ਲਿਆ ਹੋਇਆ। ਇਸ ਤੋਂ ਬਾਅਦ ਅਸੀਂ ਇਹਨੂੰ ਇੱਕ ਫੋਲਡ ਹੋਰ ਕਰਨਾ ਆ ਸੂਟ ਨੂੰ। ਇੱਥੋਂ ਸਾਡੇ ਕਮੀਜ਼ ਦੇ ਅਸੀਂ ਦੋਨੋਂ ਪੱਲੇ ਜਿਹੜੇ ਹੈਗੇ ਆ ਉਹ ਕਟਿੰਗ ਕਰ ਲੈਣੇ ਆ। ਕਸਟਮਰ ਦੀ ਜਿਹੜੀ ਹਿੱਪ ਹੈਗੀ ਆ ਉਹ ਹੈਗੀ ਆ 25 ਇੰਚ, ਤੇ ਆਪਾਂ ਇਹਨੂੰ ਕੱਟਾਂਗੇ 2 ਇੰਚ ਐਕਸਟਰਾ। ਹਿੱਪ ਤੋਂ ਆਪਾਂ 2 ਇੰਚ ਐਕਸਟਰਾ ਕੱਟਦੇ ਆ। ਆਪਣੀ ਹਿੱਪ ਜਿੰਨੀ ਹੁੰਦੀ ਆ ਹਿੱਪ ਦਾ ਹਾਫ ਕਰਕੇ ਉਹ 'ਚ 2 ਇੰਚ ਆਪਾਂ ਪਲੱਸ ਕਰੀਦਾ ਆ। ਤਾਂ 25 ਇੰਚ ਕਸਟਮਰ ਦੀ ਹਿੱਪ ਹੈ, 25 ਦਾ ਹਾਫ ਹੋ ਗਿਆ 12.5, 12.5 ਦੇ ਵਿੱਚ ਆਪਾਂ 2 ਇੰਚ ਪਲੱਸ ਕਰਾਂਗੇ। ਠੀਕ ਹੈ, ਤੇ ਹੁਣ ਆਪਾਂ ਕਰਦੇ ਹਾਂ ਇਹਦੀ ਕਟਿੰਗ। ਫੋਲਡ ਆਪਾਂ ਕਰ ਲਿਆ ਹੋਇਆ ਕੱਪੜੇ ਨੂੰ, 14.5 ਇੰਚ ਫੋਲਡ ਕਰਾਂਗੇ ਇਹਨੂੰ 2 ਇੰਚ ਦੇ ਹਿਸਾਬ ਨਾਲ। ਵੈਲਵਟ ਦਾ ਸੂਟ ਆ ਸਾਡਾ ਇਹ, ਜਿਹੜਾ ਅਸੀਂ ਕਟਿੰਗ ਕਰ ਰਹੇ ਹਾਂ। ਹਾਂਜੀ, ਤੇ ਇੱਥੋਂ ਅਸੀਂ ਮਾਰਕਿੰਗ ਕਰ ਲਈ ਹੋਈ ਆ। ਹੁਣ ਅਸੀਂ ਸਭ ਤੋਂ ਪਹਿਲਾਂ ਉੱਪਰ ਤੋਂ ਜਿਹੜਾ ਐਕਸਟਰਾ ਕੱਪੜਾ ਆ ਉਹਨੂੰ ਕਟਿੰਗ ਕਰ ਦਾਂਗੇ, ਜਿਹੜਾ ਹਲਕਾ ਹਲਕਾ ਕਾਨ ਚ ਆ ਰਿਹਾ ਕੱਪੜਾ। ਹਾਂਜੀ, ਤੇ ਹੁਣ ਅਸੀਂ ਜਿਹੜਾ ਇਹ ਕੱਪੜਾ ਆ 14.5 ਇੰਚ ਅਸੀਂ ਫੋਲਡ ਕਰ ਲਿਆ ਹੋਇਆ। ਇਸ ਤੋਂ ਬਾਅਦ ਹੁਣ ਅਸੀਂ ਇਹਦੀ ਮਾਰਕਿੰਗ ਕਰਾਂਗੇ। ਕਸਟਮਰ ਦੀ ਲੈਂਥ ਹੈਗੀ ਹੈ 39, ਅਸੀਂ ਰੈਡੀ ਕਰਨਾ ਤੇ 3.5 ਇੰਚ ਅਸੀਂ ਐਕਸਟਰਾ ਕਟਿੰਗ ਕਰਾਂਗੇ। ਠੀਕ ਹੈ ਜੀ, ਤੇ ਅਸੀਂ ਇਹਨੂੰ ਕਰਾਂਗੇ 42.5 ਇੰਚ ਕਟਿੰਗ। 42.5 ਇੰਚ ਦੀ ਅਸੀਂ ਮਾਰਕਿੰਗ ਕਰਾਂਗੇ ਇਹਦੀ। ਤੇ ਹੁਣ ਅਸੀਂ ਇਹਨੂੰ ਕਟਿੰਗ ਕਰ ਦਾਂਗੇ। ਹਾਂਜੀ, ਤੇ ਹੁਣ ਸਾਡਾ ਜਿਹੜਾ ਇਹ ਕਮੀਜ਼ ਆ, ਅਸੀਂ ਕਮੀਜ਼ ਦੇ ਦੋਨੋਂ ਪੱਲੇ ਕਟਿੰਗ ਕਰ ਲਏ ਹੋਏ ਆ। ਸਾਡੇ ਕਮੀਜ਼ ਦੀ ਕਟਿੰਗ ਹੋ ਗਈ ਹੋਈ ਆ। ਹੁਣ ਅਸੀਂ ਕਰਨੀ ਆ ਬਾਜੂ ਦੀ ਕਟਿੰਗ। ਪਹਿਲਾਂ ਅਸੀਂ ਜਿਹੜਾ ਸਲਵਾਰ ਵਾਸਤੇ ਕੱਪੜਾ ਕੱਢਿਆ ਆ, ਸਲਵਾਰ ਦਾ ਕੱਪੜਾ ਸਭ ਤੋਂ ਪਹਿਲਾਂ ਸਲਵਾਰ ਦੇ ਕੱਪੜੇ ਲਈ ਫੋਲਡ ਕਰਾਂਗੇ, ਉਸ ਚੋਂ ਅਸੀਂ ਬਾਜੂ ਕੱਢਾਂਗੇ। ਸਾਡੀ ਸਲਵਾਰ ਦਾ ਕੱਪੜਾ, ਹੁਣ ਅਸੀਂ ਇਹਨੂੰ ਡਬਲ ਫੋਲਡ ਕਰ ਲਾਂਗੇ ਕੱਪੜੇ ਨੂੰ। ਹਾਂਜੀ, ਤੇ ਅਸੀਂ ਜਿਹੜਾ ਇਹ ਵਾਲਾ ਕੱਪੜਾ ਆ, ਕਮੀਜ਼ ਦੇ ਅਸੀਂ ਦੋਨੋਂ ਪੱਲੇ ਕੱਢ ਲਏ ਹੋਏ ਆ, ਕਟਿੰਗ ਕਰ ਲਏ ਹੋਏ ਆ। ਇਹ ਕੱਪੜਾ ਜਿਹੜਾ ਸਾਡਾ ਹੈਗਾ ਆ, ਇਹ ਚੋਂ ਹੁਣ ਅਸੀਂ salwar cutting ਕਰਨੀ ਆ, ਬਾਜੂ ਕਟਿੰਗ ਕਰਨੀ ਆ ਔਰ ਬੈਲਟ ਕਟਿੰਗ ਕਰਨੀ ਆ। ਤੇ ਕੱਪੜਾ ਅਸੀਂ ਇਹਨੂੰ ਡਬਲ ਫੋਲਡ ਕਰ ਲਿਆ ਹੋਇਆ, ਜਿਹੜਾ ਸਾਡਾ ਬਚਿਆ ਹੋਇਆ ਕੱਪੜਾ ਸੀ ਉਹਨੂੰ ਡਬਲ ਫੋਲਡ ਕਰ ਲਿਆ ਹੋਇਆ। ਸਭ ਤੋਂ ਪਹਿਲਾਂ ਅਸੀਂ ਇਹਦੀ ਇੱਕ ਸਾਈਡ ਤੋਂ ਪਹਿਲਾਂ ਬਾਜੂ ਕੱਢਣੀ ਆ, ਇਸ ਸਾਈਡ ਤੋਂ ਬਾਜੂ ਫੋਲਡ ਕਰਾਂਗੇ।
ਹਾਂਜੀ, ਤੇ ਇਹ ਅਸੀਂ ਬਾਜੂ ਲਈ ਕੱਪੜਾ ਜਿਹੜਾ ਹੈਗਾ ਫੋਲਡ ਕਰ ਲਿਆ ਹੋਇਆ ਇੱਕ ਸਾਈਡ ਤੋਂ। ਹੁਣ ਆਪਾਂ ਬਾਜੂ ਕਟਿੰਗ ਕਰਾਂਗੇ। 18 ਇੰਚ ਕਸਟਮਰ ਦੀ ਬਾਜੂ ਅਸੀਂ ਰੈਡੀ ਕਰਨੀ ਆ ਤੇ ਅਸੀਂ ਇਹਨੂੰ ਕਟਿੰਗ ਕਰਾਂਗੇ 20 ਇੰਚ, 2 ਇੰਚ ਐਕਸਟਰਾ। ਤੇ ਹੁਣ ਅਸੀਂ ਇਸ ਕੱਪੜੇ ਨੂੰ ਅਲੱਗ ਕਰ ਦੇਣਾ ਇਸ ਕੱਪੜੇ ਤੋਂ ਪੂਰੇ ਨੂੰ। ਹਾਂਜੀ, ਤੇ ਅਸੀਂ ਇਹ ਬਾਜੂ ਦੀ ਜਿਹੜੀ ਕਟਿੰਗ ਆ ਉਹ ਕਰ ਲਈ ਹੋਈ ਆ। ਇਸ ਸਾਈਡ ਤੋਂ ਅਸੀਂ ਬਾਜੂ ਨੂੰ ਅਲੱਗ ਕਰ ਦਾਂਗੇ ਤੇ ਇਸ ਸਾਈਡ ਸਾਡੀ ਜਿਹੜੀ ਬੈਲਟ ਆ ਉਹ ਨਿਕਲ ਜੇਗੀ। ਸਾਡੀ ਬੈਲਟ ਘੱਟ ਹੋਏਗੀ, ਅਸੀਂ ਦੂਸਰੀ ਸਾਈਡ ਤੋਂ ਜੋੜ ਪਾ ਲਾਂਗੇ ਉਸ 'ਚ। ਅਸੀਂ ਜਿਹੜੀ ਬਾਜੂ ਦੀ ਕਟਿੰਗ ਆ ਉਹ ਕਰ ਲਈ ਹੋਈ ਇਹਦੇ ਨਾਲੋਂ। ਹੁਣ ਜਿਹੜਾ ਕੱਪੜਾ ਰਹਿ ਗਿਆ ਇਹ 'ਚੋਂ ਅਸੀਂ ਕਰਾਂਗੇ salwar cutting. ਇਹਨੂੰ ਅਸੀਂ ਡਬਲ ਫੋਲਡ ਕਰ ਲਿਆ ਹੋਇਆ। ਕਸਟਮਰ ਦੀ ਸਲਵਾਰ ਦੀ ਲੈਂਥ ਹੈਗੀ ਹੈ 35 ਇੰਚ ਤੇ ਅਸੀਂ 4 ਇੰਚ ਮਾਈਨਸ ਕਰਕੇ ਕਟਿੰਗ ਕਰਨੀ ਹੈ, ਯਾਨੀ ਕਿ 31 ਇੰਚ। ਤੇ ਇਸ ਸਾਈਡ ਤੋਂ ਅਸੀਂ ਕਸਟਮਰ ਦੇ ਕੱਢਣੇ ਹੈਗੇ ਪੱਲੇ ਪੌਂਚੇ। 6, 6.5 ਇੰਚ ਕਸਟਮਰ ਦਾ ਪੌਂਚਾ ਰੈਡੀ ਆ ਤੇ ਅਸੀਂ ਇਹਨੂੰ ਕਟਿੰਗ ਕਰਾਂਗੇ 6.5 ਇੰਚ। ਹਾਂਜੀ, ਤੇ ਪੱਲੇ ਆਪਾਂ ਫੋਲਡ ਕਰ ਲਏ ਹੋਏ ਆ ਇੱਥੋਂ 6.5 ਇੰਚ। ਹੁਣ ਆਪਾਂ ਪੱਲੇ ਦੀ ਮਾਰਕਿੰਗ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਲਗਾਵਾਂਗੇ ਲੈਂਥ 31 ਇੰਚ। ਇਸ ਤੋਂ ਬਾਅਦ ਅਸੀਂ ਇੱਥੇ ਕੁੰਦਾ ਲਗਾਵਾਂਗੇ 1.5 ਇੰਚ। ਇਹਦੇ ਨਾਲ ਹੀ ਇਹਦਾ ਜਿਹੜਾ ਪੱਲਾ ਆ ਉਹ ਜੁਆਇੰਟ ਰਹੇਗਾ, ਠੀਕ ਹੈ ਜੀ। ਉਸ ਤੋਂ ਬਾਅਦ ਅਸੀਂ ਇੱਥੇ ਪੱਲੇ ਦੇ ਨਾਲ ਕੱਟ ਲਗਾ ਦੇਣਾ ਕਿ ਸਾਨੂੰ ਪਤਾ ਹੋਵੇ ਕਿ ਸਾਡਾ ਪੌਂਚਾ ਜਿਹੜਾ ਹੈਗਾ ਇੱਥੋਂ ਅਸੀਂ ਜੁਆਇੰਟ ਰੱਖਿਆ ਹੋਇਆ। ਇਸ ਸਾਈਡ ਤੋਂ ਆਪਾਂ ਇਹਨੂੰ ਕਟਿੰਗ, ਇਸ ਸਾਈਡ ਵੀ ਅਸੀਂ ਕੱਟ ਲਗਾ ਦੇਣਾ ਜਿੱਥੇ ਸਾਡੀ ਸਿਲਾਈ ਲੱਗਣੀ ਹੈ। ਜਿੱਦਾਂ ਹੁਣ ਅਸੀਂ ਇਸ ਸਾਈਡ ਤੋਂ ਇੱਧਰ ਨੂੰ ਲੈਂਥ ਲਗਾਈ ਆ, ਸੇਮ ਹੀ ਅਸੀਂ ਹੁਣ ਦੂਜੀ ਸਾਈਡ ਤੋਂ ਜਿਹੜਾ ਸਾਡਾ ਕੱਪੜਾ ਆ ਉਹਦੀ ਲੈਂਥ ਲਗਾਣੀ ਆ। ਹੁਣ ਅਸੀਂ ਇਸ ਸਾਈਡ ਤੋਂ ਇਸ ਸਾਈਡ ਨੂੰ ਲੈਂਥ ਲਗਾਣੀ ਆ 31 ਇੰਚ ਤੇ ਸੇਮ ਹੀ ਅਸੀਂ ਲਗਾਉਣਾ ਆ ਸਾਡਾ ਕੁੰਦਾ 1.5 ਇੰਚ। ਇਹਨੂੰ ਅਸੀਂ ਇਹਦੇ ਨਾਲ ਮਿਲਾ ਦੇਣਾ ਆ ਇਸ ਸਾਈਡ। ਹਾਂਜੀ, ਤੇ ਇਹ ਅਸੀਂ ਨਾਲ ਇਹਦੇ ਕੁੰਦਿਆਂ ਦੀ ਮਾਰਕਿੰਗ ਕਰ ਲਈ ਹੋਈ ਆ। ਹੁਣ ਰਹਿ ਗਿਆ ਸਾਡਾ ਆਸਣ। ਆਸਣ ਲਈ ਅਸੀਂ ਕੀ ਕਰਨਾ ਹੈ, ਇੱਥੋਂ 10.5 ਇੰਚ ਆਸਣ ਲਗਾਉਣਾ ਅਸੀਂ ਤੇ ਅਸੀਂ ਵਿੱਚ ਤੋਂ ਆਸਣ ਲੈਣਾ ਹੈ ਸਲਵਾਰ ਦਾ। ਇਸ ਸਾਈਡ ਜਿਹੜਾ ਆਸਣ ਆ ਅਸੀਂ ਇਸ ਸਾਈਡ ਤੋਂ ਲਗਾਤਾ ਹੋਇਆ। ਹੁਣ ਅਸੀਂ ਜਿਹੜਾ ਇਸ ਸਾਈਡ ਦਾ ਆਸਣ ਉਹ ਲਗਾਉਣਾ ਆ 10.5 ਇੰਚ। ਹਾਂਜੀ, ਤੇ ਇਹ ਅਸੀਂ ਮਾਰਕਿੰਗ ਕਰਤੀ ਹੋਈ ਆ ਇਸ ਸਾਈਡ ਵੀ ਆਸਣ ਦੀ। ਹੁਣ ਅਸੀਂ ਇਹਨੂੰ ਕਟਿੰਗ ਕਰਾਂਗੇ। ਜਿਹੜੀ ਸਲਵਾਰ ਆ ਉਹ ਕਟਿੰਗ ਹੋ ਚੁੱਕੀ ਆ। ਦੱਸਿਓ ਜ਼ਰੂਰ ਵੀਡੀਓ ਕਿੱਦਾਂ ਲੱਗੀ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਰਿਸੀਵ ਹੋ ਜਾਏ। Thank you so much.